ਸੜੀ ਕੋਲੋਂ ਇੱਕ ਕੰਪਲੇਨ ਆਈ ਸੀ ਐਡੀ ਸੀ ਆਫਿਸ ਵੱਲੋਂ ਕਿ ਕੁਝ ਜੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋਸ ਕੰਪਲੇਨ ਦੀ ਵਜ੍ਹਾ ਕਰਕੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਉਹਦੇ ਖਿਲਾਫ ਜੋ ਕਿ ਇੱਥੇ ਆ ਜਿੱਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੇ ਨਾਲ ਬੱਚਿਆਂ ਨੂੰ ਗੇ ਕਰਕੇ ਉਹ ਭੀਖਾਂ ਦਿੰਦੇ ਜੀ ਸਰ ਅਕਸਰੀ ਦੇਖਿਆ ਜਾਂਦਾ ਰੋਣਾ ਦੇ ਬੱਚਿਆਂ ਨੂੰ ਦਿਉਂਦਾ ਉਹ ਕਰਦੇ ਆ ਕਿ ਪੁਲਿਸ ਸਾਹਿਬ ਤੋਂ ਮੋਰ ਸਟਿੱਕਰ ਮੰਗਵਾ ਲਿਆ ਗਿਆ ਹੈ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਲੋਕਾਂ ਦੇ ਖਿਲਾਫ ਆ ਮੁਕੰਪਲੇਨ ਜਿਹੜੀਆਂ ਵੀ ਜੋ ਵੀ ਆਉਂਦੀਆਂ ਆ ਉਹ ਸਾਡੇ ਦਿਆਂ ਦੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਐ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੇਬਰ ਕਿਹੜੀ ਲੇਡੀ ਲਈ ਉਹ ਤੇ ਕਾਰਵਾਈ ਮੈਂਚਣਾ ਹੋਰ ਤੇ ਪਰਸ਼ਾਦੇ ਤੱਕ ਜੀ ਆਪਾਂ ਜਿਹੜੀ ਹੈਗੀ ਰੈਸਟ੍ਰੀ ਬਿਲਕੁਲ ਸਿਰਫ ਪਹਿਲਾ ਮਾ ਇਹ ਫਰਚਾ ਹੈ ਜੀ ਉਹਨਾਂ ਕੋ ਵੀ ਇਸ ਤਰ੍ਹਾਂ ਜਾਰੀ ਜਾਂਦੇ ਬਿਲਕੁਲ ਜੀ